ਅੱਜ 5 ਦਸੰਬਰ ਹੈ ਅੱਜ ਤੋਂ 100 ਸਾਲ ਪਹਿਲਾਂ ਹਰੀਕੇ ਡੈਮ ਜਿਹੜਾ ਉੱਥੋਂ ਇੱਕ ਨਹਿਰ ਜਿਹੜੀ ਕੱਢੀ ਗਈ ਸੀ ਬਿੱਕਾ ਨਹਿਰ ਨਹਿਰ ਜਿਹੜੀ ਜਿਹਨੂੰ ਗੰਗ ਕਨਾਲ ਜਿਹੜੀ ਕਹਿੰਦੇ ਆ ਉਸ ਸਮੇਂ ਜਦੋਂ ਬੀਕਾ ਦੇ ਦੇ ਮਹਾਰਾਜਾ ਸੀਗੇ ਗੰਗ ਸਿੰਘ ਜੀ ਅੰਗਰੇਜ਼ਾਂ ਦੇ ਪਿੱਠੂ ਉਣ ਕਰਕੇ ਅੰਗਰੇਜ਼ਾਂ ਦੇ ਟੌ ਟੌਣ ਕਰਕੇ ਅੰਗਰੇਜ਼ਾਂ ਨੇ ਉਹਨਾਂ ਨੂੰ ਇਹ ਨਹਿਰ ਦੇਣੀ ਹੈ ਇਹ ਤੋਹਫੇ ਦੇ ਵਿੱਚ ਦਿੱਤੀ ਸੀਗੀ ਇਹ 1922 ਦੇ ਵਿੱਚ ਬਣਨੀ ਸ਼ੁਰੂ ਹੋਈ ਤੇ 1925 ਦੇ ਵਿੱਚ ਅੱਜ ਦੇ ਦਿਨ ਇਹ ਨਹਿਰ ਜਿਹੜੀ ਚਾਲੂ ਹੋਈ ਇਹ ਹਮੇਸ਼ਾ ਹੀ ਪੰਜਾਬ ਨੂੰ ਰੜਕਦਾ ਰਹਿੰਦਾ ਕਿ ਸਾਡਾ ਪਾਣੀ ਜਿਹੜੇ ਸਾਡੇ ਖੂਨ ਤੋਂ ਵੀ ਮਹਿੰਗਾ ਉਹ ਪਾਣੀ ਬਿਨਾਂ ਕਿਸੇ ਡੀਅਲਟੀ ਤੋਂ ਬਿਨਾਂ ਕਿਸੇ ਲੈਣ ਦੇਣ ਤੋਂ ਜਿਹੜਾ ਉਹ ਰਾਜਸਥਾਨ ਨੂੰ ਜਿਹੜਾ ਜਾਂਦਾ ਉਹਦਾ ਸਾਨੂੰ ਕੁਝ ਨਹੀਂ ਮਿਲਦਾ ਕੋਸਮਾ 1955 ਤੱਕ ਸ਼ਾਇਦ ਇਹ ਜਿਹੜੇ ਮਹਾਦਾਜਾ ਗੰਗਸingh ਸੀਗੇ ਕੁਝ ਰਿਐਲਿਟੀ ਜਿਹੜੀ ਪੰਜਾਬ ਨੂੰ ਦਿੰਦੇ ਰਹੇ ਪਰ ਉਹਦੇ ਤੋਂ ਬਾਅਦ ਦਿੰਨੀਆਂ ਵੀ ਸਰਕਾਰਾਂ ਰਾਜਸਥਾਨ ਦੀਆਂ ਆਈਆਂ ਉਹਨਾਂ ਨੇ ਪੰਜਾਬ ਨੂੰ ਇੱਕ ਦਿਵਾਨੀ ਤੱਕ ਨਹੀਂ ਦਿੱਤੀ ਅੱਜ ਆ ਰਾਜਸਥਾਨ ਦੇ ਵਿੱਚ ਬੀਜੇਪੀ ਕੰਗਾ ਨਗਰ ਦੇ ਵਿੱਚ ਇੱਕ ਸਰਕਾਰੀ ਪ੍ਰੋਗਰਾਮ ਕਰਕੇ ਇਸ ਨਹਿਰ ਦਾ 100 ਸਾਲਾ ਜਸ਼ਨ ਜਿਹੜਾ ਉਹ ਮਨਾਦੇ ਔਰ ਪੰਜਾਬ ਦੇ ਵਿੱਚ ਬੀਜੇਪੀ ਦਾ ਜਿਹੜਾ ਕਾਂਗਰਸੀ ਵਿੰਗ ਹੈ ਫੇ ਸੁਣਿਓ ਬੀਜੇਪੀ ਦਾ ਪੰਜਾਬ 'ਚ ਕਾਂਗਰਸੀ ਵਿੰਗ ਦਾ ਇੱਕ ਬਹੁਤ ਵੱਡਾ ਨੇਤਾ ਜਿਹੜਾ ਬੀਜੇਪੀ ਦੇ ਕਈ ਅਹੁਦਿਆਂ ਦੇ ਉੱਤੇ ਬਿਰਾਜਮਾਨ ਹੈ ਸਰਦਾਰ ਗੁਲਮੀਤ ਸਿੰਘ ਦਾਣਾ ਸੋਢੀ ਜੀ ਉਹਨਾਂ ਨੇ ਇਸ ਨਹਿਰ ਦਾ 100 ਸਾਲਾ ਜਸ਼ਨ ਜਿਹੜੇ ਅੱਜ ਫਿਰੋਜ਼ਪੁਰ ਦੇ ਵਿੱਚ ਜਿਹੜੇ ਰੱਖੇ ਸੀਗੇ ਮੈਂ ਸਮਝਦਾ ਕਿ ਇਹ ਜਸ਼ਨ ਜਿਹੜੇ ਸਾਡੇ ਜ਼ਖਮਾਂ ਦੇ ਉੱਤੇ ਲੂਣ ਛਿਰਕਣ ਦੇ ਬਰਾਬਰ ਹੈ ਸਾਡੇ ਨਾਲ ਜਿਹੜੇ ਤੱਕੇ ਹੋਏ ਐ ਉਹਨਾਂ ਨੂੰ ਯਾਦ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਇਹ ਜਿਹੜਾ ਕਾਂਗਰਸੀ ਵਿੰਗ ਹੈ ਬੀਜੇਪੀ ਦਾ ਇਹ ਬੀਜੇਪੀ ਦੇ ਵਿੱਚ ਆਪਣੀ ਪੋਲਿਟਿਕਸ ਕਰ ਲਈ ਪੰਜਾਬ ਨਾਲ ਗਦਾਰੀਆਂ ਕਰਦੇ ਹਿਸਾਬ ਨਾਲ ਬੜੀ ਤੇਜ਼ੀ ਨਾਲ ਅੱਗੇ ਵਧ ਰਿਹਾ ਬੜਾ ਕਾਲਾ ਹੈ ਕਿ ਜਿੰਨੀਆਂ ਵੀ ਪੰਜਾਬ ਵਿਰੋਧੀ ਫੈਸਲੇ ਕਰਦੀ ਆ ਬੀਜੇਪੀ ਇਹ ਬੀਜੇਪੀ ਦਾ ਕਾਂਗਰਸੀ ਵਿੰਗ ਜਿਹੜਾ ਉਸ ਵੇਲੇ ਭਾਜਪੀ ਦੇ ਨਾਲ ਤੇ ਕੇਂਦਰ ਸਰਕਾਰ ਦੇ ਨਾਲ ਜਿਹੜਾ ਖੜ ਜਾਂਦਾ ਔਰ ਮੈਂ ਸਮਝਦਾ ਕਿ ਪੰਜਾਬ ਭਾਜਪੀ ਦੇ ਇਹ ਸਨਹਿਤਾ ਨੇ ਸਰਦਾਰ ਗਗਮੀਤ ਸਿੰਘ ਦਾਣਾ ਜੀ ਨੇ ਜਿਹੜਾ ਇਹ ਪ੍ਰੋਗਰਾਮ ਅੱਜ ਰੱਖਿਆ ਸੀਗਾ ਇਹ ਬਹੁਤ ਹੀ ਇੱਕ ਘਟਿਆ ਪੰਜਾਬ ਵਿਰੋਧੀ ਜੋ ਸੀ ਪਹਿਲਾਂ ਕਹਿੰਦੇ ਆ ਰਹੇ ਕਿ ਭਾਜਪੀ ਪੰਜਾਬ ਵਿਰੋਧੀ ਹੈ ਭਾਜਪੀ ਕਦੀ ਤੰਦੀਗੜ ਖੋਣ ਦੀ ਕੋਸ਼ਿਸ਼ ਕਰਦੀ ਹੈ ਕਦੀ ਜੁਨੀਅਰਸਟੀ ਖੋਣ ਦੀ ਕੋਸ਼ਿਸ਼ ਕਰਦੀ ਹੈ ਕਦੀ ਸਾਡੇ ਫੰਡ ਰੋਕ ਲੈਂਦੇ ਆ ਕਦੀ ਜਦੋਂ ਕਿਸਾਨ ਡੇਢ ਡੇਢ ਸਾਲ ਛੜਕਾ ਤੇ ਬੈੰਦੇ ਆ ਸਾਡੇ 700 ਦੇ ਕਰੀਬ ਕਿਸਾਨ ਸ਼ਹੀਦ ਹੋ ਜਾਂਦਾ ਆਪਣੀਆਂ ਮੰਗਾਂ ਲਈ ਇਹ ਭਾਜਪੀ ਦਾ ਕਰਦਾਰ ਹਮੇਸ਼ਾ ਹੀ ਪੰਜਾਬ ਵਿਰੋਧੀ ਸੀਗਾ ਹੈਗਾ ਉਹਦਾ ਰਹੇਗਾ ਅਤੇ ਅੱਜ ਵਾਲਾ ਜਿਹੜਾ ਪ੍ਰੋਗਰਾਮ ਕੀਤਾ ਜਾਣਾ ਸੀਗਾ ਉਹ ਪੰਜਾਬ ਦੇ ਨਾਲ ਇੱਕ ਵੱਡੀ ਗਦਾਦੀ ਵਾਲਾ ਕੰਮ ਸੀਗਾ ਮੈਂ ਸਮਝਦਾ ਕਿ ਬੀਜੇਪੀ ਪ੍ਰਤੀ ਪੰਜਾਬ ਦੇ ਲੋਕਾਂ ਨੂੰ ਹੋਰ ਜਾਗਰਤ ਹੋਣਾ ਪਊਗਾ ਪੰਜਾਬ ਦੇ ਲੋਕਾਂ ਨੂੰ ਇਸ ਬੀਜੇਪੀ ਦੇ ਖਿਲਾਫ ਡਟਣਾ ਪਊਗਾ ਖਲੋਣਾ ਪਊਗਾ ਦੇਖੋ ਸਾਡਾ ਪਾਣੀ ਐਸ ਵੇਲੇ ਸਾਡੇ ਖੂਨ ਨਾਲੋਂ ਮਹਿੰਗਾ ਹੋਇਆ ਪਿਆ ਪੰਜਾਬ ਦੇ ਅੰਦਰ ਪਾਣੀ ਦਾ ਪੱਧਰ ਕਿਸ ਲੈਵਲ ਤੇ ਚਲਾ ਗਿਆ ਐਸ ਟਾਈਮ ਦੇ ਉੱਤੇ ਜਦੋਂ ਅਸੀਂ ਇਹ ਸੋਚਦੇ ਦਿੰਦੇ ਆ ਕਿ ਸਾਡਾ ਪਾਣੀ ਕਿੱਦਾਂ ਦਿੱਤਾ ਗਿਆ 100 ਸਾਲ ਪਹਿਲਾਂ ਕਿੱਦਾਂ ਵਾਸਤਾਂ ਨੂੰ ਜਿਹੜਾ ਚਲਾ ਗਿਆ ਤੇ ਉਸ ਸਮੇਂ ਬੀਜੇਪੀ ਦੇ ਸਰਕਾਰੀ ਜਸ਼ਨਾਂ ਦਾ ਹਿੱਸਾ ਬਣਨਾ ਪੰਜਾਬ ਬੀਜੇਪੀ ਦੇ ਕਾਂਗਰਸੀ ਵੇਂਗਲੋ ਇਹ ਬਹੁਤ ਮੰਦ ਭਗਾ ਨਿੰਦਨਯੋਗ ਔਰ ਪੰਜਾਬ ਵਿਰੋਧੀ ਕਾਰਵਾਈ ਆ ਇਹ ਮੈਂ ਤੁਹਾਨੂੰ ਜਿਹੜਾ ਕਹਿਣਾ ਚਾਹੁੰਦਾ ਸੀਗਾ ਮੈਨੂੰ ਤੇ ਲੱਗਦਾ ਕਿ ਕਦੇ ਕਿਤੇ ਇਹ ਜਿਹੜਾ ਕਾਂਗਰਸੀ ਵਿੰਗ ਹੈ ਇਹ ਜਿਹੜੇ ਨਵੇਂ-ਨਵੇਂ ਭਾਜਪਾ ਵਾਲੇ ਬਣੇ ਕਾਂਗਰਸ ਤੋਂ ਜਾ ਕੇ ਇਹ ਕਹਿੰਦੇ ਸਰ ਪੰਜਾਬ ਦਾ ਅੱਜ ਮੈਂ ਸੋਚਦਾ ਸੀ ਕਿ ਕਿਤੇ ਇਹ ਇਹ ਕਿਤੇ ਬਲੂ ਸਟਾਰ ਦਾ ਵੀ ਕਿਤੇ ਦਿਨਾਂ ਮਨਾਉਣ ਲੱਗ ਜਾਂ ਉਹਦੇ ਵੀ ਕਿਤੇ ਮਤਲਬ ਦਿਨਾਂ ਮਨਾਉਣ ਲੱਗ ਜਾਂ ਜਿਹੜੇ ਹਿਸਾਬ ਨਾਲ ਏ ਦਿਨ ਲੱਗੇ ਆ ਜਿਹੜੇ ਹਿਸਾਬ ਨਾਲ ਇਹ ਸਰਕਾਰੀ ਜਸ਼ਨ ਮਨਾਉਂਦੇ ਆ ਕਿਤੇ ਬਲੂ ਸਟਾਰ ਦੇ ਵੀ ਇਹ ਉਹਨਾਂ ਜਸ਼ਨਾਂ ਤੇ ਨਾਲ ਲੱਗ ਜਾਣ ਕਿਉਂਕਿ ਹਰ ਕੰਮ ਭਾਜਪੀ ਸਿੱਖ ਵਿਰੋਧੀ ਤੇ ਪੰਜਾਬ ਵਿਰੋਧੀ ਕਰਦੀ ਆ ਸੋ ਜਦੋਂ ਇਦਾਂ ਦਾ ਜਸ਼ਨ ਮਨਾਉਂਦੇ ਆ ਇਹ ਕੁਝ ਵੀ ਕਰ ਸਕਦੇ ਆਪਣੀ ਪੋਲਿਟਿਕਸ ਲਈ ਇਹ ਕਿਸੇ ਵੀ ਨੀਵੇਂ ਤੋਂ ਨੀਵੇਂ ਲੈਵਲ ਤੱਕ ਜਾ ਸਕਦੇ ਆ ਸੋ ਮੈਂ ਆਪਣੀ ਪਾਰਟੀ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਇਹਦੀ ਕੋਰ ਨਿੰਦਾ ਕਰਦਾ ਔਰ ਮੈਂ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਪਾਣੀਆਂ ਦੇ ਮਾਮਲੇ ਦੇ ਉੱਤੇ ਜਿਨ੍ਹਾਂ ਨੇ ਸੁਪਰੀਮ ਕੋਰਟ ਦੇ ਚੱਲਦੇ ਕੇਸ ਵਿੱਚ ਬੜਾ ਸਖਸਟੈਂਡ ਲਿਆ ਆਪਣੇ ਵਕੀਲਾਂ ਦੇ ਦਹੀਂ ਜਿਨ੍ਹਾਂ ਨੇ ਹੁਣ ਤੱਕ ਪੰਜਾਬ ਤੇ ਹਿਦਿਆਨੇ ਦੀਆਂ ਜਿੰਨੀਆਂ ਮੀਟਿੰਗਾਂ ਹੋਈਆਂ ਤੇ ਕੇਂਦਰ ਸਰਕਾਰ ਨੇ ਕਰਾਈਆਂ ਉਹਨਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਪਾਣੀਆਂ ਲਈ ਪੰਜਾਬ ਦੇ ਹਿੱਤਾਂ ਦੇ ਵਿੱਚ ਬਹੁਤ ਡਟ ਕੇ ਸਟੈਂਡ ਲਿਆ ਇੱਕ ਪਾਸੇ ਭਗਵੰਤ ਮਾਨ ਹੋਣੀ ਪੰਜਾਬ ਦੇ ਪਾਣੀਆਂ ਦੀ ਲੜਾਈ ਲੜੇ ਤੇ ਦੂਜੇ ਪਾਸੇ ਬੀਜੇਪੀ ਦਾ ਕਾਂਗਰਸੀ ਵਿੰਗ ਜਿਹੜਾ ਇਹ 100 ਸਾਲਾ ਜਿਸ ਜਿਹੜਾ ਅੱਜ ਮਨਾ ਰੇ ਇਹਦੋਂ ਘਟੀਆਂ ਤੇ ਇਹਦੋਂ ਨਿੰਦਨਯੋਗ ਹੋਰ ਕੋਈ ਕਾਰਵਾਈ ਨਹੀਂ ਹੋ ਸਕਦੀ ਇਹ ਮੈਂ ਤੁਹਾਡੇ ਥੂ ਦੁਨੀਆ ਭਰ ਦੇ ਵਿੱਚ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਸੀਗਾ ਕਿ ਇਹ ਇਹ ਨਹੀਂ ਕਾਂਗਰਸੀ ਵਿੰਗ ਜਿਹੜਾ ਬੀਜੇਪੀ ਦਾ ਜਿਹੜੇ ਨਕਮਾ ਦੇ ਵਿੱਚ ਲੱਗਾ ਉਹਦਾ ਰਾਣਾ ਗਗਨੀਪਤ ਸਿੰਘ ਸੋਢੀ ਤੁਹਾਨੂੰ ਵੀ ਪਤਾ ਇੱਕ ਜਮਾਨੇ ਦੇ ਵਿੱਚ ਕੈਪਟਨ ਮਨਿੰਦਰ ਸਿੰਘ ਦੀ ਸੱਜੀ ਬਾਹ ਸੀਗਾ ਉਹਦਾ ਅੱਜ ਕੈਪਟਨ ਸਾਹਿਬ ਵੀ ਬੀਜੇਪੀ ਚ ਨੇ ਉਹ ਵੀ ਕਾਂਗਰਸੀ ਵਿੰਗ ਦੇ ਰਾਣਾ ਗੁਰਮੀਤ ਸਿੰਘ ਸੋਢੀ ਵੀ ਜਿਹੜਾ ਕਾਂਗਰਸੀ ਵਿੰਗ ਹੈ ਸੋ ਅੱਜ ਵਾਲਾ ਜਿਹੜਾ ਉਹਨਾਂ ਨੇ ਇਹ ਕਾਲ ਦਿੱਤੀ ਸੀ ਅੱਜ ਵਾਲਾ ਜਿਹੜਾ ਪ੍ਰੋਗਰਾਮ ਸੀਗਾ ਇਹ ਬਹੁਤ ਨਿੰਦਨਯੋਗ ਸੀਗਾ ਇਹ ਮੈਂ ਤੁਹਾਡੇ ਤੋਂ ਜਿਹੜਾ ਕਹਿਣਾ ਚਾਹੁੰਦਾ ਸੀਗਾ ਠੀਕ ਹੈ ਜੀ ਫਾਈਲ ਫਾਈਲ ਅਕੀ ਫਾਈਲ ਪੜੀਏ ਰੱਖੋ ਆਲੇ ਤੋਂ ਲਾਉਣਾ ਤਿੰਨ ਵਾਰ ਆ ਗਿਆ ਇੱਕ ਮਿੰਟ ਚੱਕੀ ਕਿੱਦਾਂ ਕਰਾਂਗੇ ਨਹੀਂ ਲੈਣ ਦੇ ਅੱਜ ਦੀ ਕੱਲੀ ਲਾਉਣੀ ਹੈ ਉਹ ਜੰਸੀ ਵਾਲੀਆਂ ਆਈਡੀਆ ਲਾਉਂਦੀਆਂ ਉਹਨਾਂ ਨੇ ਲਾਉਣਾ ਲਾਉਣਾ ਦਸਾਂ ਅਧਰਾ ਹੈ ਜਰੂਰ ਇੱਕ ਮਿੰਟ ਹੋਇਆ ਜਾਂ ਮੇਰੇ ਲੋਗੋ ਨਿਊ ਜਨੈਸ਼ਨਲ ਆਮ ਕਰਿਓ ਉਹ ਹੋਰੇ ਕਰਦੇ ਨਾ ਬਾਕੀ ਆਈਡੀਆ ਕਿਸਾਨਾਂ ਵਾਲਾ ਚੱਲ ਚੱਲ

ਹਰੀਕੇ ਪੱਤਨ ਜੋ ਸਾਡਾ ਡੈਮ ਹੈ ਉਹਦੇ ਤੋਂ ਬਿੱਕਾ ਦੀ ਕਨਾਲ ਜਿਹੜੀ 100 ਸਾਲ ਪਹਿਲਾਂ ਬਣਾਈ ਸੀਗੀ ਉਸ ਸਮੇਂ ਅੰਗਰੇਜ਼ੋਂ ਕੇ ਬਹੁਤ بڑے ਟਾਟ ਬਿੱਕਾ ਦੇ ਕੇ ਮਹਾਰਾਜਾ 당 ਸਿੰਘ ਨੂੰ ਇਹ ਨੇੜੇ ਅੰਗਰੇਜ਼ਾਂ ਨੇ ਬਣਾ ਕੇ ਤੋਹਫੇ ਜੀ ਦਿੱਤੀ ਔਰ ਇਸ ਦਾ ਨਾਮ ਵੀ ਗੰਗ ਕਨਾਲ ਹੈ ਕਾਗਜ਼ੋਮੇ ਔਰ આજ ਉਸਕੇ 100 ਸਾਲ ਪੂਰੇ ਹੋਏ ਹਨ ਅੱਜ Rajasthan ਸਰਕਾਰ ਜੋ ਹੈ ਉਹ ਗੰਗਾ ਮੈਗਦ ਮੇ ਇਸਕੇ ਸਰਕਾਰੀ ਜਸ਼ਨ ਮਨਾ ਰਹੀ ਹੈ ਔਰ 1955 ਤੱਕ ਮਹਾਰਾਜਾ ਗੰਗ ਸਿੰਘ ਜੀ ਇਸ ਸਨੈਪ ਕੇ ਲਈ पंजाब सरकार को रियालिटी देते रहे पर उसके बाद किसी सरकार ने भी पंजाब को आज तक एक पैसा नहीं दिया और पंजाब के अंदर जो बीजेपी में कांग्रेसी विंग है जो कांग्रेस से गए हुए लोग हैं उनसे एक उनका बहुत बड़ा लीडर है राणा गणवीर सिंह सोढी फरोजपुर से जो एमएलए रहे हैं मंत्री रहे हैं कैप्टन अमरिंदर के बहुत नेड़े के साथी रहे हैं उन्होंने भी एक सरकारी जचना का प्रोग्राम फरोजपुर में रखा था और एक केंद्रीय मंत्री को उन्होंने इनवाइट भी किया था सो मैं समझता हूं कि ये जो कांग्रेसी विंग है ये जो जश्न मना रहा है ये बड़े शर्म की बात है और हमारे जख्मों के ऊपर ये नमक छिड़कने वाली बात है क्योंकि हमारा आज पंजाब का पानी जड़ा, उसका लेवल बहुत पद्धति पे चला गया है और आज पानी हमारा हमारे खून से ज्यादा महंगा है उस समय पंजाब की धरती पे कोई आदमी इस नहर के हक में जश्न मनाने के प्रोग्राम करता है तो मैं समझता हूं कि इससे बड़ी कटिया और बेशर्मी वाली बात कोई और नहीं हो सकती और जे काम बीजेपी के लीडर ही कर सकते हैं जे काम बीजेपी के अंदर जो कांग्रेस का विंग है वो ही कर सकता है सो तो मैं अपनी पार्टी की तरफ से आम आदमी पार्टी की तरफ से इसकी कोर निंदा करता हूं और मैं अपने मान योग मुख्यमंत्री सरदार भगवंत सिंह मान जी का बहुत धन्यवाद करता हूं जिन्होंने पंजाब के पानियों के लिए विधानसभा के अंदर सुप्रीम कोर्ट के अंदर और उसके अलावा केंद्र के साथ जितनी भी मीट के हुई जितनी भी मीटिंग हरियाणा सरकार के साथ हुई सब में सरदार भगवंत सिंह मान जी ने पंजाब की फेवर में बहुत बहुत ही जबरदस्त स्टैंड लिया और पंजाब के पानी को बचाने के लिए हर कोशिश की उस समय जब भगवंत सिंह मान जी पानी के लिए लाड़े उस समय पंजाब बीजेपी के कांग्रेसी बैंग जे जश्न बना रहा है इससे घटिया बात कोई नहीं हो सकती और इन लोगों को शर्म होनी चाहिए और मैं इस इनकी जो कार्रवाई की कोर निंदा करता हूँ जिस तरीके से